ਜਲੰਧਰ ਦੇ ਵਿੱਚ CM ਮਾਨ ਨੇ ਹਾਈ ਲੈਵਲ ਮੀਟਿੰਗ ਸੱਦੀ ਹੈ। ਮਾਝੇ ਤੇ ਦੁਆਬੇ ਦੇ ਸਾਰੇ ਜ਼ਿਲ੍ਹਿਆਂ ਦੇ ਵਿਧਾਇਕਾਂ ਦੇ ਨਾਲ ਬੈਠਕ ਕਰਦੇ ਅੱਜ ਮੁੱਖ ਮੰਤਰੀ Bhagwant Mann ਨਜ਼ਰ ਆਉਣਗੇ। ਸਾਰੇ ਡੀਸੀ, ਸੀਪੀ, ਐਸਐਸਪੀ ਅਤੇ ਕਾਰਪੋਰੇਸ਼ਨ ਕਮਿਸ਼ਨਰ ਵੀ ਇਸ ਬੈਠਕ ਦਾ ਹਿੱਸਾ ਹੋਣਗੇ। ਪੀਏਪੀ ਦੇ ਵਿੱਚ ਥੋੜੀ ਦੇਰ ਦੇ ਵਿੱਚ ਮੀਟਿੰਗ ਸ਼ੁਰੂ ਹੋ ਜਾਏਗੀ। 11 ਵਜੇ ਦਾ ਸਮਾਂ ਨਿਰਧਾਰਿਤ ਕੀਤਾ ਗਿਆ ਸੀ, ਤਾਂ ਕੁਝ ਮਿੰਟ ਅਜੇ ਬਾਕੀ ਨੇ, ਤਾਂ ਥੋੜੇ ਹੀ ਦੇਰ ਦੇ ਵਿੱਚ ਇਹ ਬੈਠਕ ਸ਼ੁਰੂ ਹੋ ਜਾਏਗੀ। ਇੱਕ ਹਾਈ ਲੈਵਲ ਮੀਟਿੰਗ ਹੈ, ਹਾਈ ਲੈਵਲ ਮੰਥਨ ਹੈ ਔਰ ਮੁੱਖ ਮੰਤਰੀ Bhagwant Mann ਦੀ ਅਗਵਾਈ ਦੇ ਵਿੱਚ ਮੀਟਿੰਗ ਹੋਏਗੀ। ਮਾਝੇ ਤੇ ਦੁਆਬੇ ਦੇ ਸਾਰੇ ਜ਼ਿਲ੍ਹਿਆਂ ਦੇ ਵਿਧਾਇਕ ਇਸ ਬੈਠਕ ਦੇ ਵਿੱਚ ਸ਼ਮੂਲੀਅਤ ਕਰਨਗੇ। ਜ਼ਾਹਿਰ ਤੌਰ ਤੇ ਜੋ ਇਹਨਾਂ ਜ਼ਿਲ੍ਹਿਆਂ ਦੇ ਮੁੱਦੇ ਨੇ, ਉਹਨਾਂ ਨੂੰ ਲੈ ਕੇ ਕੋਈ ਵੱਡਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਚੂੰਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਇਸ ਮੀਟਿੰਗ ਦਾ ਹਿੱਸਾ ਨੇ, ਤਾਂ ਉਹਨਾਂ ਨੂੰ ਜ਼ਰੂਰੀ ਦਿਸ਼ਾ ਨਿਰਦੇਸ਼ ਵੀ ਦਿੱਤੇ ਜਾ ਸਕਦੇ ਨੇ। ਸਾਰੇ ਡਿਪਟੀ ਕਮਿਸ਼ਨਰ, ਸੀਪੀ, ਐਸਐਸਪੀ ਤੇ ਕਾਰਪੋਰੇਸ਼ਨ ਕਮਿਸ਼ਨਰ ਇਸ ਬੈਠਕ ਦੇ ਵਿੱਚ ਸ਼ਾਮਿਲ ਹੋਣਗੇ। ਹਾਲ ਹੀ ਦੇ ਵਿੱਚ ਜੋ ਜਲੰਧਰ ਵੈਸਟ ਦੀ ਜ਼ਿਮਨੀ ਚੋਣ ਹੋ ਕੇ ਹਟੀ ਹੈ, ਉਸ ਦੇ ਵਿੱਚ ਕਈ ਮੁੱਦੇ ਜਿਹੜੇ ਸੀ ਉਹ ਨਿਕਲ ਕੇ ਸਾਹਮਣੇ ਆਏ ਸੀ, ਫਿਰ ਚਾਹੇ ਉਹ ਸੂਬੇ ਅੰਦਰ ਇਲਾਕੇ ਦੇ ਵਿੱਚ ਨਸ਼ੇ ਦਾ ਮੁੱਦਾ ਹੋਏ, ਦੜਸੱਟੇ ਦਾ ਮੁੱਦਾ ਹੋਏ। ਪਰ ਇਹ ਮੀਟਿੰਗ ਜਿਹੜੀ ਹੈ ਮਾਝੇ ਤੇ ਦੁਆਬੇ, ਯਾਨੀ ਇਸ ਦਾ ਦਾਇਰਾ ਜਿਹੜਾ ਥੋੜਾ ਜ਼ਿਆਦਾ ਵੱਡਾ ਰੱਖਿਆ ਗਿਆ ਔਰ ਸਾਰੇ ਜ਼ਿਲ੍ਹਿਆਂ ਦੇ ਵਿਧਾਇਕ ਵੀ ਇਸ ਮੀਟਿੰਗ ਦੇ ਵਿੱਚ ਪਹੁੰਚਣਗੇ। ਆਪਣੇ ਇਲਾਕੇ ਦੇ, ਆਪਣੇ ਹਲਕੇ ਦੇ ਮੁੱਦੇ ਰੱਖੇ ਜਾਣਗੇ ਔਰ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ, ਡਿਪਟੀ ਕਮਿਸ਼ਨਰ ਹੋ ਗਏ, ਸੀਪੀ, ਐਸਐਸਪੀ ਤੇ ਕਾਰਪੋਰੇਸ਼ਨ ਕਮਿਸ਼ਨਰ ਇਸ ਬੈਠਕ ਦਾ ਹਿੱਸਾ ਹੋਣਗੇ। ਥੋੜੀ ਦੇਰ ਦੇ ਵਿੱਚ ਪੀਏਪੀ ਦੇ ਵਿੱਚ ਇਹ ਬੈਠਕ ਸ਼ੁਰੂ ਹੋ ਜਾਏਗੀ, ਅਗਵਾਈ ਮੁੱਖ ਮੰਤਰੀ ਮਾਨ ਕਰਨਗੇ। ਦਿਲਚਸਪ ਗੱਲ ਇਹ ਹੈ ਕਿ ਇਸ ਵੇਲੇ ਮੁੱਖ ਮੰਤਰੀ Bhagwant Mann ਚੰਡੀਗੜ੍ਹ ਦੇ ਵਿੱਚ ਨਹੀਂ ਬਲਕਿ ਜਲੰਧਰ ਦੇ ਵਿੱਚ ਆਏ ਹੋਏ ਨੇ ਆਪਣੇ ਕੀਤੇ ਹੋਏ ਵਾਅਦੇ ਮੁਤਾਬਕ। ਦਰਅਸਲ ਜਦੋਂ ਜਿਮਨੀ ਚੋਣ ਜਲੰਧਰ ਵੈਸਟ ਦੀ ਹੋਈ, ਤਾਂ ਉਸ ਸਮੇਂ ਚੋਣ ਪ੍ਰਚਾਰ ਦੌਰਾਨ ਮਾਨ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਜਲੰਧਰ ਦੇ ਲੋਕਾਂ ਦੇ ਨਾਲ, ਮਾਝੇ ਤੇ ਦੁਆਬੇ ਦੇ ਲੋਕਾਂ ਦੇ ਨਾਲ ਕਿ ਹਾਲਾਂਕਿ ਸਰਕਾਰ ਚੰਡੀਗੜ੍ਹ ਤੋਂ ਚੱਲਦੀ ਹੈ, ਲੇਕਿਨ ਉਹ ਮਾਝੇ ਤੇ ਦੁਆਬੇ ਦੇ ਲੋਕਾਂ ਦੀ ਸਹੂਲੀਅਤ ਦੇ ਲਈ ਜਲੰਧਰ ਆਉਣਗੇ। 2 ਦਿਨ ਘੱਟੋ ਘੱਟ ਕੋਸ਼ਿਸ਼ ਉਹਨਾਂ ਦੀ ਰਹੇਗੀ। ਐਲਾਨ ਮਾਨ ਨੇ ਕੀਤਾ ਸੀ ਕਿ ਘੱਟੋ ਘੱਟ 2 ਦਿਨ ਉਹ ਜਲੰਧਰ ਦੇ ਵਿੱਚ ਰਹਿਣਗੇ, ਕਿਉਂਕਿ ਜਲੰਧਰ ਤੇ ਕਿਰਾਏ ਦਾ ਘਰ ਰਿਹਾ, ਪਰਿਵਾਰ ਦੇ ਨਾਲ ਉੱਥੇ ਰਹਿੰਦੇ ਰਹੇ ਤੇ ਹੁਣ ਵੀ ਜਿਹੜੇ ਆ ਬੀਤੇ ਕੱਲ ਤੋਂ ਆਏ ਹੋਏ ਨੇ ਮੁੱਖ ਮੰਤਰੀ। ਇੱਕ ਪਾਸੇ ਇਸ ਨੂੰ ਧੰਨਵਾਦ ਦੌਰਾ ਵੀ ਕਿਹਾ ਜਾ ਸਕਦਾ ਹੈ ਤੇ ਦੂਸਰੇ ਪਾਸੇ ਜੋ ਮੁੱਦੇ ਨੇ ਪੰਜਾਬ ਦੇ ਵਿੱਚ ਪ੍ਰਸ਼ਾਸਨ ਨੂੰ ਲੈ ਕੇ ਜਿਹੜਾ ਉਹਦੇ ਨਾਲ ਗੱਲਬਾਤ ਕੀਤੀ ਜਾਏਗੀ। ਵਿਧਾਇਕ ਸੱਦੇ ਗਏ ਨੇ। ਅੱਜ ਪੀਏਪੀ ਦੇ ਵਿੱਚ ਥੋੜੀ ਦੇਰ ਦੇ ਵਿੱਚ ਇਹ ਹਾਈ ਲੈਵਲ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ। ਜੋ ਲੋਕ ਮਿਲਣੀ ਹੈ ਉਹ ਵੀ ਮਾਨ ਦੀ ਲਗਾਤਾਰ ਜਾਰੀ ਹੈ। ਬੀਤੇ ਕੱਲ ਵੀ ਮੁਲਾਕਾਤ ਲੋਕਾਂ ਦੇ ਨਾਲ ਕੀਤੀ ਗਈ, ਮੌਕੇ ਤੇ ਸਮੱਸਿਆਵਾਂ ਦਾ ਹੱਲ ਜਿਹੜਾ ਉਹ ਕਰਦੇ ਦਿਖੇ ਸਾਨੂੰ ਮਾਨ ਔਰ ਲੰਮੀ ਕਤਾਰ ਦੇ ਵਿੱਚ ਲੋਕ ਜਿਹੜੇ ਸੀ ਉਹ ਪਹੁੰਚੇ ਸਨ। ਲੇਕਿਨ ਅੱਜ ਹਾਈ ਲੈਵਲ ਮੀਟਿੰਗ ਸੱਦੀ ਗਈ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਹੈ, ਹਲਕਾ ਵਿਧਾਇਕਾਂ ਦੇ ਨਾਲ ਹੈ, ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਮਾਝੇ ਤੇ ਦੁਆਬੇ ਦੇ ਉਹਨਾਂ ਦੇ ਵਿਧਾਇਕ ਸੱਦੇ ਗਏ ਨੇ। ਐਮਐਲਏਜ਼ ਨੂੰ ਜਿਹੜਾ ਉਹ ਸੱਦਾ ਦਿੱਤਾ ਗਿਆ ਸੀ ਕਿ ਪਹੁੰਚਿਆ ਜਾਏ, ਕਿਉਂਕਿ ਹਾਈ ਲੈਵਲ ਮੀਟਿੰਗ ਹੋਣ ਜਾ ਰਹੀ ਹੈ। ਹਾਲਾਂਕਿ ਇਸ ਮੀਟਿੰਗ ਦੇ ਵਿੱਚ ਕਿਹੜੇ ਵੱਡੇ ਮੁੱਦੇ ਰਹਿਣਗੇ, ਉਹ ਵੀ ਦੇਖਣਾ ਦਿਲਚਸਪ ਰਹੇਗਾ ਔਰ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਦੇ ਤਰਫੋਂ ਕੀ ਨਿਰਦੇਸ਼ ਦਿੱਤੇ ਜਾਂਦੇ ਨੇ, ਕੀ ਕੋਈ ਵੱਡਾ ਐਲਾਨ ਕੀਤਾ ਜਾਂਦਾ ਹੈ, ਇਹ ਵੀ ਵੇਖਣਾ ਜਿਹੜਾ ਹੈ ਉਹ ਰਹੇਗਾ। ਇਸ ਤੇ ਲਗਾਤਾਰ ਕਵਰੇਜ ਜਿਹੜੀ ਹੈ ਉਹ ਜਾਰੀ ਰਹੇਗੀ। ਤਾਂ ਜਲੰਧਰ ਦੇ ਵਿੱਚ ਅੱਜ ਮੁੱਖ ਮੰਤਰੀ ਦੀ ਤਰਫੋਂ ਇੱਕ ਹਾਈ ਲੈਵਲ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਮਾਝੇ ਤੇ ਦੁਆਬੇ ਦੇ ਸਾਰੇ ਜ਼ਿਲ੍ਹਿਆਂ ਦੇ ਵਿਧਾਇਕ ਸ਼ਿਰਕਤ ਕਰਨ ਜਾ ਰਹੇ ਨੇ। ਨਾਲ ਹੀ ਡੀਸੀ, ਸੀਪੀ, ਐਸਐਸਪੀ ਤੇ ਕਾਰਪੋਰੇਸ਼ਨ ਕਮਿਸ਼ਨਰ ਵੀ ਇਸ ਬੈਠਕ ਦਾ ਹਿੱਸਾ ਹੋਣਗੇ। ਜਿਵੇਂ ਅਸੀਂ ਜ਼ਿਕਰ ਕਰ ਰਹੇ ਸੀ ਕਿ ਹਾਲ ਹੀ ਦੇ ਵਿੱਚ ਜਿਹੜਾ ਉਹ ਜਿਮਨੀ ਚੋਣ ਹੋ ਕੇ ਹਟੀ ਹੈ ਜਲੰਧਰ ਵੈਸਟ ਦੇ ਵਿੱਚ, ਉਸ ਸਮੇਂ ਮਾਨ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਕਿ ਉਹ ਸਮੇਂ-ਸਮੇਂ ਤੇ ਜਿਹੜਾ ਹੈ ਉਹ ਕੋਸ਼ਿਸ਼ ਉਹਨਾਂ ਦੀ ਰਹੇਗੀ ਕਿ ਹਫ਼ਤੇ 'ਚ 2 ਦਿਨ ਉਹ ਜਲੰਧਰ ਦੇ ਵਿੱਚ ਰੁਕਣ, ਜਿੱਥੇ ਉਹ ਕਿਰਾਏ ਦੇ ਘਰ ਤੇ ਰਹਿ ਰਹੇ ਸੀ ਪਰਿਵਾਰ ਦੇ ਨਾਲ, ਆਪਣੀ ਧਰਮ ਪਤਨੀ, ਬੇਟੀ ਦੇ ਨਾਲ। ਹਾਲਾਂਕਿ ਇਲੈਕਸ਼ਨ ਖਤਮ ਹੋ ਗਏ ਨੇ, ਨਤੀਜੇ ਵੀ ਸਾਹਮਣੇ ਆ ਗਏ ਕਿ ਵੱਡੇ ਮਾਰਜਨ ਦੇ ਨਾਲ ਜਲੰਧਰ ਵੈਸਟ ਦੇ ਲੋਕਾਂ ਨੇ ਮੋਹਿੰਦਰ ਭਗਤ ਤੇ ਜਿਹੜਾ ਉਹਨਾਂ ਨੂੰ 37,000 ਵੋਟਾਂ ਦੇ ਫਰਕ ਦੇ ਨਾਲ ਜਿਤਾਇਆ ਸੀ। ਤਾਂ ਉਸ ਤੋਂ ਬਾਅਦ ਹੁਣ ਐਕਟਿਵ ਮੋਡ ਦੇ ਵਿੱਚ ਸਰਕਾਰ ਨਜ਼ਰ ਆ ਰਹੀ ਹੈ। ਇੱਥੇ ਦਿਲਚਸਪ ਗੱਲ ਇਹ ਵੀ ਹੈ ਕਿ ਅੱਗੇ ਹੋਰ 4 ਜਿਮਨੀ ਚੋਣਾਂ ਆਉਣੀਆਂ ਨੇ। ਬਰਨਾਲਾ ਦੀ ਆਉਣੀ ਹੈ, ਡੇਰਾ ਬਾਬਾ ਨਾਨਕ ਦੀ ਆਉਣੀ ਹੈ, ਚੱਬੇਵਾਲ ਤੋਂ ਜਿਹੜੀ ਹੈ ਚੱਬੇਵਾਲ ਸੀਟ ਖਾਲੀ ਹੋਈ ਸੀ, ਡਾਕਟਰ ਰਾਜਕੁਮਾਰ ਚੱਬੇਵਾਲ, ਕਿਉਂਕਿ ਉਹ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ, ਵੱਡੇ ਮਾਰਜਨ ਦੇ ਨਾਲ ਉਹ ਜਿੱਤੇ, ਤਾਂ ਚੱਬੇਵਾਲ ਦੀ ਸੀਟ ਵੀ ਜਿਹੜੀ ਖਾਲੀ ਪਈ ਹੈ। ਬਰਨਾਲਾ ਦੀ ਪਈ ਹੈ, ਮੀਤ ਹੇਅਰ ਚੂੰਕਿ ਉੱਥੋਂ ਚੁਣੇ ਗਏ ਨੇ, ਡੇਰਾ ਬਾਬਾ ਨਾਨਕ ਦੀ ਖਾਲੀ ਪਈ ਹੈ। ਤਾਂ ਇਸੇ ਤਰ੍ਹਾਂ ਜਿਹੜਾ ਹੈ ਉਹ 4 ਜਿਮਨੀ ਚੋਣਾਂ ਹਜੇ ਹੋਣੀਆਂ ਨੇ। ਤਾਂ ਉਸੇ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਜਿਹੜੀ ਹੈ ਉਹ ਤਿਆਰੀ ਤੇਜ਼ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਦਾ ਫਤਵਾ ਜਲੰਧਰ ਵੈਸਟ ਦੇ ਵਿੱਚ ਲੋਕਾਂ ਨੇ ਦਿੱਤਾ, ਤਾਂ ਅਗਲੀਆਂ ਜਿਹੜੀਆਂ 4 ਹੋਰ ਜਿਮਨੀ ਚੋਣਾਂ ਆਉਣੀਆਂ ਨੇ, ਜਿਸ ਦੇ ਵਿੱਚ ਗਿੱਦੜਬਾਹਾ ਵੀ ਹੈ, ਕਿਉਂਕਿ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ, ਉਹ ਵੀ ਮੈਂਬਰ ਪਾਰਲੀਮੈਂਟ ਜਿਹੜਾ ਉਹ ਚੁਣ ਕੇ ਗਏ ਨੇ, ਤਾਂ ਗਿੱਦੜਬਾਹਾ ਸੀਟ ਵੀ ਖਾਲੀ ਪਈ ਹੈ। ਤਾਂ ਪੰਜਾਬ ਦੇ ਜੋ ਮੁੱਦੇ ਨੇ ਉਹਨਾਂ ਨੂੰ ਲੈ ਕੇ ਜ਼ਾਹਿਰ ਤੌਰ ਤੇ ਲਾਅ ਐਂਡ ਆਰਡਰ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਜਾ ਸਕਦੀ ਹੈ। ਤਾਂ ਜਲੰਧਰ ਦੇ ਵਿੱਚ ਮੁੱਖ ਮੰਤਰੀ Bhagwant Mann ਦੀ ਤਰਫੋਂ ਹਾਈ ਲੈਵਲ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਵੱਡੇ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਸ਼ਾਮਿਲ ਹੋਣਗੇ। ਹਲਕਾ ਇੰਚਾਰਜ ਜਿਨ੍ਹਾਂ ਜਿਨ੍ਹਾਂ ਨੂੰ ਵਿਧਾਇਕ ਦੇ ਰੂਪ ਦੇ ਵਿੱਚ ਲੋਕਾਂ ਨੇ ਚੁਣਿਆ, ਫਤਵਾ ਦਿੱਤਾ ਹੈ, ਉਹ ਵੀ ਇਸ ਬੈਠਕ ਦਾ ਹਿੱਸਾ ਹੋਣਗੇ। ਤਾਂ ਕਈ ਮੁੱਦੇ ਇਸ ਬੈਠਕ ਦੇ ਵਿੱਚ ਵਿਚਾਰੇ ਜਾਣੇ ਨੇ। ਹਾਈ ਲੈਵਲ ਇਹ ਮੀਟਿੰਗ ਹੈ ਔਰ ਇਸ ਮੀਟਿੰਗ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਵੀ ਵੇਖਣਾ ਦਿਲਚਸਪ ਰਹੇਗਾ।